ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਦੋਸਤੋ। ਸੋ ਨਵੇਂ ਬਲੌਗ ਦੇ ਨਾਲ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਅੱਜ ਦੇ ਬਲੌਗ ਦੇ ਵਿੱਚ ਆਪਾਂ ਪਿੰਡ ਧਾਲੀਵਾਲ ਵਿਖੇ ਯਾਤਰਾ ਤੇ ਬੱਸਾਂ ਚੱਲੀਆਂ ਸੀਗੀਆਂ, ਚਾਰ ਬੱਸਾਂ ਜਾਣੀਆਂ ਆ ਤੇ ਮੈਂ ਆਪਣੀ ਫੈਮਿਲੀ ਨਾਲ ਚੱਲਾ ਆ ਮੁਕਤਸਰ ਸਾਹਿਬ ਯਾਤਰਾ ਤੇ ਮੱਥਾ ਟੇਕਣ। ਬਾਕੀ ਹੋਰ ਵੀ ਦੋ ਤਿੰਨ ਗੁਰਦੁਆਰੇ ਉੱਥੇ ਘੁੰਮ ਕੇ ਆਵਾਂਗੇ। ਬਾਈ ਦੇਖੇ ਪਤਾ ਲੱਗੂਗਾ ਵੀ ਕਿਹੜੇ ਗੁਰਦੁਆਰੇ ਆ, ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਵੀ ਕਿਹੜੇ ਗੁਰਦੁਆਰੇ ਸੀਗੇ, ਕੀ ਨਾਮ ਸੀ ਗੁਰਦੁਆਰਾ ਸਾਹਿਬ ਦਾ। ਸੋ ਇੱਦਾਂ ਹੀ ਆਪਾਂ ਹੁਣ ਚੱਲਦੇ ਹਾਂ, ਬਲੌਗ ਦੇ ਨਾਲ ਤੁਸੀਂ ਜੁੜੇ ਰਹਿਣਾ। ਆਪਾਂ ਮੈਂ ਤੁਹਾਨੂੰ ਪੂਰੀ ਜਾਣਕਾਰੀ ਦਊਂਗਾ ਵੀ ਕਿੰਨੇ ਵਜੇ ਗਏ ਸੀਗੇ ਤੇ ਕਿੰਨੇ ਵਜੇ ਆਏ ਆ। ਟਾਈਮ ਹੁਣ ਤਕਰੀਬਨ ਸਵਾ ਚਾਰ ਹੋਏ ਆ ਤੇ ਆਪਾਂ ਹੁਣ ਚੱਲਦੇ ਹਾਂ। ਗਿਆਰਾਂ ਬਾਰਾਂ ਵਜੇ ਮੇਰੇ ਖਿਆਲ ਵਾਪਸ ਆ ਜਾਣਾ ਆਪਾਂ। ਤੁਸੀਂ ਇੱਦਾਂ ਬਲੌਗ ਦੇ ਨਾਲ ਜੁੜੇ ਰਹਿਣਾ ਤੇ ਚੱਲਦੇ ਹਾਂ ਹੁਣ ਆਪਾਂ ਯਾਤਰਾ। ਸੰਗਤ ਤੁਸੀਂ ਦੇਖ ਸਕਦੇ ਹੋ, ਇਹ ਸਾਰੀ ਸੰਗਤ ਚੱਲੀ ਆ। ਬਾਕੀ ਤੁਸੀਂ ਦੇਖ ਸਕਦੇ ਹੋ ਬੱਸਾਂ ਤਿਆਰ ਖੜੀਆਂ ਨੇ। ਇਹ ਦੋ ਬੱਸਾਂ ਪਿੱਛੇ ਖੜੀਆਂ ਨੇ, ਇੱਕ ਆਹ ਖੜੀ ਆ ਤੇ ਇੱਕ ਬੱਸ ਆਹ ਖੜੀ ਆ। ਚਾਰ ਬੱਸਾਂ ਜਾਣੀਆਂ ਆ ਤੇ ਮੈਂ ਤਾਂ ਆਹ ਵਾਲੀ ਬੱਸ 'ਤੇ ਬਹਿ ਕੇ ਜਾਊਂਗਾ। ਤੁਸੀਂ ਇੱਦਾਂ ਬਲੌਗ ਦੇ ਨਾਲ ਜੁੜੇ ਰਹਿਣਾ ਤੇ ਆਪਾਂ ਹੁਣ ਚੱਲਦੇ ਆਂ। ਆਇਓ ਫਿਰ। ਚੱਲੀ ਬੱਸ ਕਹਿੰਦੇ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਬਾਕੀ ਤੁਸੀਂ ਦੇਖ ਸਕਦੇ ਹੋ ਮੁੰਡੇ ਚੱਲੇ ਮੁਕਤਸਰ ਸਾਹਿਬ। ਤੁਸੀਂ ਇੱਦਾਂ ਭਾਜੀ ਬਲੌਗ ਦੇ ਨਾਲ ਜੁੜੇ ਰਹਿਣਾ। ਆਪਾਂ ਹੁਣ ਚੱਲਦੇ ਆਂ ਮੁਕਤਸਰ ਸਾਹਿਬ। ਜਸ਼ਨ ਭਾਜੀ ਠੀਕ ਆ ਹੁਣ? ਹੈ ਭਾਜੀ?
ਪੱਗ ਖੁੱਲਣ ਵਾਲੀ ਹੋਈ ਹੈ।
ਹੈਲੋ। ਲਾੜ ਬਹੁਤ ਵਧੀਆ ਲਾਇਆ, ਬਹੁਤ ਪਸੰਦ ਆਇਆ ਮੈਨੂੰ।
ਹਾਂਜੀ ਭਾਈ।
ਉਲਟੀ ਉਲਟੀ ਵਾਲਾ ਹਿਸਾਬ ਤਾਂ ਨਹੀਂ ਹੈਗਾ ਤੁਹਾਡੇ ਕੋਲ? ਹੈ ਦੱਸੋ ਭਾਜੀ, ਉਲਟੀ ਨਾ ਆ ਜਾਵੇ ਨਾ ਭਾਈ।
ਔਲੀ ਵੀ ਇੱਥੇ ਤੁਹਾਡੇ ਗੱਬੇ ਤੇ ਆ।
ਪਿੱਛੂ ਤੇ ਹੀ ਕਰਨੀ, ਮੇਰੇ ਤਾਂ ਹੋਣੀ ਨਹੀਂ, ਇੱਥੇ ਹੀ ਹੋਣੀ ਆ।
ਤੇਰੇ ਵਿੱਚ ਪਾ ਦੇਣਾ।
ਬਾਕੀ ਦੇਖ ਸਕਦੇ ਹੋ ਜੀ ਮੁੰਡੇ ਚੱਲੇ ਆ।
ਮਾਰ ਜੀ ਮੇਰੀ ਦਿਖਾ ਦੀ ਸਹੀ ਆ ਨਹੀਂ ਹੈਗਾ ਹਨਾ। ਟੋਪੀ ਲਾ ਲੈ ਟੋਪੀ। ਉਹਨੇ ਉਦਾਂ ਖੜੀ ਰਹਿਣੀ ਹਲੇ। ਦੇਖਿਆ ਮੈਂ।
ਬਾਕੀ ਤਾਂ ਕੋਈ ਗੱਲ ਨਹੀਂ, ਬਸ ਭਾਈ ਹੁਣ ਉਲਟੀ ਉਲਟੀ ਵਾਲਾ ਹਿਸਾਬ ਹੋਇਆ ਲੱਗਦਾ ਮੈਨੂੰ, ਜੇ ਹਿਸਾਬ ਨਾਲ ਸੁੱਤੇ ਹੋਏ ਨੇ।
ਖੋਲ ਕੇ ਦੇਖਿਆ ਤਾਂ ਭਰਿਆ ਤਾਂ ਨਹੀਂ।
ਭਾਈ ਮੂੰਹ ਦਾ ਉਹਦਾ ਭਰਿਆ ਤਾਂ ਨਹੀਂ ਗਿਆ। ਲੋ ਵੀ ਬੱਸਾਂ ਕਹਿੰਦੇ ਰੋਡ ਤੇ ਰੁਕ ਗਈਆਂ।
ਪਹਿਲਾਂ ਮੈਂ ਬਾਥਰੂਮ ਕਰਦਾ, ਕਿੱਧਰ ਚੱਲੀ ਗਿਆ।
ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਭਾਈ ਕੀ ਡਰੋਲੀ। ਇੱਥੇ ਬਾਬਾ ਗੁਰਦਿੱਤਾ ਜੀ ਦਾ ਜਨਮ ਹੋਇਆ ਸੀਗਾ, ਜੋ ਇਤਿਹਾਸ ਮੈਂ ਤੁਹਾਨੂੰ ਵਲੋਗ ਦੇ ਵਿੱਚ ਦਿਖਾਊਂਗਾ, ਤੁਸੀਂ ਦੇਖਣਾ। ਹੁਣ ਆਪਾਂ ਚੱਲਦੇ ਹਾਂ ਅੰਦਰ ਮੱਥਾ ਟੇਕਣ।
ਮੋਹ ਕਾਹਦਾ? ਸਭ ਤੋਂ ਪਹਿਲਾਂ ਮੋਹ ਹੈ ਸਰੀਰ ਦਾ, ਸਰੀਰ ਦਾ ਮੋਹ ਹੈ। ਫਿਰ ਉਸ ਨਾਲ ਮੋਹ ਹੈ ਜਿਹਨਾਂ ਨਾਲ ਸਾਡਾ ਸਰੀਰ ਦਾ ਸੰਬੰਧ ਹੈ, ਜਿਵੇਂ ਮਾਂ ਬਾਪ ਹੋ ਗਏ, ਭੈਣ ਭਰਾ ਹੋ ਗਏ, ਰਿਸ਼ਤੇ ਨਾਤੇ ਹੋ ਗਏ। ਫਿਰ ਘਰ ਦੇ ਨਾਲ ਮੋਹ ਹੈ, ਫਿਰ ਜ਼ਮੀਨ ਦੇ ਨਾਲ ਮੋਹ ਹੈ, ਫਿਰ ਗੁਰੂ ਪਿਆਰਿਓ ਅਹੁਦਿਆਂ ਨਾਲ ਮੋਹ ਹੈ, ਰਾਜ ਨਾਲ ਮੋਹ ਹੈ, ਰਿਸ਼ਤਿਆਂ ਨਾਲ ਮੋਹ ਹੈ, ਇਹ ਸਾਰਾ ਮੋਹ ਹੈ।
ਤੇ ਹੁਣ ਸੰਗਤ ਚਾਹ ਛਕ ਰਹੀ ਹੈ, ਦੇਖ ਸਕਦੇ ਹੋ ਜੀ ਤੁਸੀਂ।
ਪਰੌਂਠੇ ਵੀ ਆ ਗਏ।
ਤੇ ਹੁਣ ਸੰਗਤ ਚਾਹ ਛਕ ਰਹੀ ਹੈ, ਦੇਖ ਸਕਦੇ ਹੋ ਜੀ ਤੁਸੀਂ।
ਕੰਮ ਪਾਪਾ ਜੀ ਨੇ
ਤੇ ਆਪਾਂ ਹੁਣ ਛੇਵੇਂ ਪਾਤਸ਼ਾਹ ਜੀ ਦੇ ਗੁਰਦੁਆਰੇ ਚੱਲੇ ਆਂ। ਤੁਸੀਂ ਇੱਦੀ ਵਲੌਗ ਦੇ ਨਾਲ ਜੁੜੇ ਰਹਿਣਾ। ਆਪਾਂ ਹੁਣ ਚੱਲਦੇ ਹਾਂ ਛੇਵੇਂ ਪਾਤਸ਼ਾਹ ਜੀ ਦੇ ਗੁਰਦੁਆਰੇ।
ਦਇਆ ਜੀ ਭਾਈ ਪਾਤਰੋ ਭਾਈ ਪਾਰੋ ਦੇ ਪੋਤਰੀ ਸੀ ਬੀਬੀ ਰਾਮੋ ਜੀ ਅਤੇ ਮਾਤਾ ਦਇਆ ਜੀ ਭਾਈ ਨਰੈਣ ਦਾਸ ਦੀ ਪੁੱਤਰੀ ਸੀ। ਜੋ ਜਗਤ ਮਾਤਾ ਦਮੋਦਰੀ ਜੀ ਦੇ ਵੱਡੇ ਭੈਣ ਸੀ, ਉਹਨਾਂ ਦਾ ਵਿਆਹ ਭਾਈ ਸਾਈਂ ਦਾਸ ਜੀ ਦੇ ਨਾਲ ਇਸ ਨਗਰ ਵਿੱਚ ਹੋਇਆ ਸੀ। ਭਾਈ ਸਾਈਂ ਦਾਸ ਜੀ ਇੱਕ ਬ੍ਰਹਮ ਗਿਆਨੀ ਨੇ, ਪ੍ਰਮਾਤਮਾ ਦੀ ਭਗਤੀ ਉਹਨਾਂ ਨੇ ਬੜੀ ਕੀਤੀ ਤੇ ਉਹਨਾਂ ਦਾ ਨਾਂ ਪ੍ਰੇਮ ਹੀ ਵਾਹਿਗੁਰੂ ਦੇ ਨਾਲ ਬੜਾ ਸੀ। ਇਸ ਨਗਰ ਦੇ ਵਿੱਚ ਉਹਨਾਂ ਨੇ ਉਸ ਸਮੇਂ ਇੱਕ ਸੋਹਣਾ ਘਰ ਮਕਾਨ ਬਣਾਇਆ ਸੀ ਉੱਚੀ ਜਗ੍ਹਾ ਦੇ ਉੱਪਰ, ਜੋ ਕਿ ਅੱਜ ਪਿੰਡ ਦੇ ਵਿੱਚ ਬਣਿਆ ਹੋਇਆ ਆ। ਤੇ ਉਹਨਾਂ ਨੇ ਰੱਬ ਦਾ ਪਤਾ ਹੁੰਦਾ ਤੇ ਰੱਬ ਨੂੰ ਭਗਤ ਦਾ ਪਤਾ ਹੁੰਦਾ ਵੀ ਕਿੱਥੇ ਆ। ਭਾਈ ਸਾਈਂ ਦਾਸ ਜੀ ਨੂੰ ਪਤਾ ਸੀ ਕਿ ਛੇਵੀਂ ਪਾਤਸ਼ਾਹ ਜੀ ਖੁਦ ਪ੍ਰਮਾਤਮਾ ਨੇ, ਕਿਉਂਕਿ ਇਸ ਰਿਸ਼ਤੇ ਦੇ ਵਿੱਚ ਛੇਵੇਂ ਪਾਤਸ਼ਾਹ ਦੇ ਭਾਈ ਸਾਂਢੂ ਸਾਂਢੂ ਜੀ ਲੱਗਦੇ ਸੀ ਭਾਈ ਸਾਈਂ ਦਾਸ ਜੀ, ਤੇ ਰਿਸ਼ਤਾ ਸੀ ਦੁਨਿਆਵੀ ਰਿਸ਼ਤਾ, ਪਰ ਇਸ ਰਿਸ਼ਤੇ ਤੋਂ ਉੱਪਰ ਉਹ ਸਿੱਖ ਵਾਲਾ ਪ੍ਰੇਮ ਕਰਦੇ ਸੀ ਛੇਵੇਂ ਪਾਤਸ਼ਾਹ ਦੇ ਨਾਲ, ਸੇਵਕਾਂ ਵਾਲਾ ਪ੍ਰੇਮ ਸੀ ਭਾਈ ਸਾਈਂ ਦਾਸ ਜੀ ਦਾ। ਉਹਨਾਂ ਨੇ ਮਨ ਵਿੱਚ ਬੇਨਤੀ।
ਤੇ ਹੁਣ ਜਾਂਦੇ ਪਏ ਆ। ਇੱਥੇ ਨਾਲ ਨਾਲ ਹੀ ਗੁਰਦੁਆਰਾ ਸਾਹਿਬ ਆ, ਤੁਸੀਂ ਦੇਖ ਸਕਦੇ ਹੋ। ਇੱਧਰ ਵੀ ਗੁਰਦੁਆਰਾ ਸਾਹਿਬ ਆ, ਮਤਲਬ ਨਾਲ ਨਾਲ ਹੀ ਗੁਰਦੁਆਰਾ ਸਾਹਿਬ, ਜਿਹੜਾ ਪਿੰਡਾਂ ਵਿੱਚ ਨਹੀਂ ਹੁੰਦੇ ਨਾਲ ਨਾਲ ਗੁਰਦੁਆਰਾ ਸਾਹਿਬ, ਇੱਧਰ ਇੱਦਾਂ ਹੀ ਗੁਰਦੁਆਰਾ ਸਾਹਿਬ ਆ। ਇਹ ਮੋਗੇ ਤੋਂ ਮੇਰੇ ਖਿਆਲ ਚੌਦਾਂ ਪੰਦਰਾਂ ਕਿਲੋਮੀਟਰ ਹੈਗਾ ਆ ਅੱਗੇ ਗੁਰਦੁਆਰਾ ਸੀਗਾ ਗੁਰੂ ਕੀ ਡਹੌਲੀ। ਉੱਥੇ ਨਾਲ ਦੀ ਨਾਲ ਗੁਰਦੁਆਰੇ ਸੀਗੇ ਜਿੱਥੇ ਗੁਰੂ ਸਾਹਿਬ ਦਾ ਜਨਮ ਹੋਇਆ ਸੀਗਾ, ਬਾਬਾ ਗੁਰਦਿੱਤਾ ਜੀ ਦਾ ਸਾਰਾ ਉਹਨਾਂ ਨੇ ਦਿਖਾਇਆ ਹੋਇਆ ਇਤਿਹਾਸ। ਤੇ ਆਹ ਗੁਰਦੁਆਰਾ ਸਾਹਿਬ ਹੁਣ ਆਪਾਂ ਚੱਲੇ ਹਾਂ। ਹੁਣ ਜਾਂਦੇ ਪਏ ਸੀਗੇ ਤੇ ਇੱਧਰ ਮਤਲਬ ਨਾਲ ਨਾਲ ਗੁਰਦੁਆਰਾ ਸਾਹਿਬ ਹੀ ਆ, ਜਿੱਦਾਂ ਗੁਰੂ ਕੀ ਡਹੌਲੀ ਗੁਰਦੁਆਰਾ ਸਾਹਿਬ ਸੀਗਾ ਜਿੱਥੇ ਬਾਬਾ ਜੀ ਦਾ ਜਨਮ ਹੋਇਆ ਸੀਗਾ, ਉਹ ਸਾਰੇ ਗੁਰਦੁਆਰੇ ਆਪਾਂ ਦੇਖ ਕੇ ਆਏ ਆ। ਪਿੱਛੇ ਆਹ ਵਾਲੇ ਗੁਰਦੁਆਰੇ ਵੀ ਜਾ ਆਏ ਆ ਤੇ ਆਪਾਂ ਹੁਣ ਆਹ ਵਾਲੇ ਗੁਰਦੁਆਰੇ ਵੀ ਚੱਲੇ ਆ। ਤੁਸੀਂ ਇੱਦਾਂ ਬਲੌਗ ਦੇ ਨਾਲ ਜੁੜੇ ਰਹਿਣਾ ਤੇ ਆਪਾਂ ਚੱਲਦੇ ਹਾਂ। ਸੋ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰਦੁਆਰੇ ਆਪਾਂ ਪਹੁੰਚ ਚੁੱਕੇ ਹਾਂ। ਤੇ ਹੁਣ ਮੱਥਾ ਟੇਕਣ ਜਾਂਦੇ ਹਾਂ ਆਪਾਂ ਅੰਦਰ। ਹੁਣ ਆਪਾਂ ਬਠਿੰਡੇ ਦੇ ਪਿੰਡ ਗੁਰੂ ਛੇਵੀਂ ਪਾਤਸ਼ਾਹੀ ਗੁਰਦੁਆਰਾ ਪਹੁੰਚ ਚੁੱਕੇ ਹਾਂ, ਭਾਈ ਰੂਪਾ ਜੀ। ਤੇ ਹੁਣ ਆਪਾਂ ਅੰਦਰ ਮੱਥਾ ਟੇਕਣ ਚੱਲੇ ਹਾਂ, ਤੁਸੀਂ ਬਲੌਗ ਦੇ ਨਾਲ ਜੁੜੇ ਰਹਿਣਾ।
ਉੱਤੇ ਥੋੜੀ ਹੋਣੀ ਐ ਮਮਾ ਮੱਛੀਆਂ।
ਤਲਕੀਆਂ ਨਹੀਂ ਹੁੰਦੀਆਂ।
ਉੱਤੇ ਥੋੜੀ ਹੋਣੀ ਐ।
ਮੈਂ ਹਰਮੰਦਰ ਸਾਹਿਬ ਲਾਇਆ।
ਤਿਲਕੀਆਂ ਜੀਆਂ ਹੁੰਦੀਆਂ।
ਹਰਮੰਦਰ ਸਾਹਿਬ ਲਾਇਆ ਹੈ। ਭਾਈ ਸੌਰੀ ਦੱਸਣ।
ਜਸ਼ਨ, ਮਾਰ ਫਿਰ ਚੁੱਭੀ ਵਿੱਚ ਮਾਰ।
ਕੀ ਮਾਰਾਂ?
ਚੁੱਭੀ ਮਾਰ ਵਿੱਚ।
ਉੱਥੇ ਐਪ ਲੱਗੇ।
ਹੁਣ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੇ ਹੁਣ ਆਪਾਂ ਮੁਕਤਸਰ ਸਾਹਿਬ ਚੱਲੇ ਆਂ। ਉੱਦਾਂ ਵੈਸੇ ਬਲੌਗ ਤਾਂ ਮੈਂ ਮੁਕਤਸਰ ਸਾਹਿਬ ਦਾ ਬਣਾਇਆ ਸੀਗਾ, ਤੁਹਾਨੂੰ ਮੈਂ ਦੱਸਿਆ ਵੀ ਸੀ ਬਲੌਗ ਸਟਾਰਟ ਕਰਨ ਲੱਗੇ ਕਿ ਹੋਰ ਵੀ ਗੁਰਦੁਆਰੇ ਆਪਾਂ ਜਾਵਾਂਗੇ, ਤੁਹਾਨੂੰ ਬਲੌਗ ਦੇ ਨਾਲ ਤੁਸੀਂ ਜੁੜੇ ਰਹਿਣਾ। ਤੇ ਆਪਾਂ ਹੁਣ ਜਾਵਾਂਗੇ ਮੁਕਤਸਰ ਸਾਹਿਬ। ਟਾਈਮ ਤਕਰੀਬਨ ਤਿੰਨ ਵੱਜ ਕੇ ਪੈਂਤੀ ਮਿੰਟ ਹੋ ਗਏ ਆ। ਆਪਾਂ ਸਵੇਰੇ ਘਰੋਂ ਤੁਰੇ ਸੀਗੇ ਸਾਢੇ ਤਿੰਨ ਵਜੇ, ਘਰੇ ਉੱਠੇ ਸੀਗੇ ਸਾਢੇ ਤਿੰਨ ਵਜੇ ਤੇ ਆਪਾਂ ਉੱਥੋਂ ਤੁਰੇ ਸੀਗੇ ਸਾਢੇ ਪੰਜ ਵਜੇ। ਤੇ ਹੁਣ ਤੁਸੀਂ ਇੱਦੀ ਬਲੌਗ ਦੇ ਨਾਲ ਜੁੜੇ ਰਹਿਣਾ। ਚੱਲਦੇ ਹਾਂ ਆਪਾਂ ਹੁਣ ਮੁਕਤਸਰ ਸਾਹਿਬ। ਠੀਕ ਆ ਜੀ, ਆਇਓ ਫਿਰ ਚੱਲੀਏ। ਮੁਕਤਸਰ ਸਾਹਿਬ ਪਹੁੰਚ ਚੁੱਕੇ ਹਾਂ ਕਹਿੰਦੇ। ਤਕਰੀਬਨ ਆਪਾਂ ਨੂੰ ਬਠਿੰਡੇ ਤੋਂ ਦੋ ਘੰਟੇ ਲੱਗ ਗਏ ਆਉਂਦਿਆਂ ਨੂੰ ਮੁਕਤਸਰ ਸਾਹਿਬ। ਬੱਸਾਂ ਤੁਸੀਂ ਦੇਖ ਸਕਦੇ ਹੋ ਪਹੁੰਚ ਚੁੱਕੀਆਂ ਸਾਰੀਆਂ। ਹੁਣ ਆਪਾਂ ਮੱਥਾ ਟੇਕਦੇ ਹਾਂ ਅੰਦਰ। ਚਲੋ ਆਇਓ ਚੱਲੀਏ।
ਵੱਡਾ ਬਣਾ ਸ਼ੁਰੂ।
ਜੈ ਮਾਤ ਪਿਤਾ ਸੁਤ ਹੁਣ ਆਪਾਂ ਸਰੋਵਰ 'ਚ ਮੂੰਹ ਹੱਥ ਧੋ ਕੇ ਤੇ ਮੁਕਤਸਰ ਸਾਹਿਬ ਮੱਥਾ ਟੇਕਣ ਚੱਲੇ ਆਂ। ਦੇਖ ਸਕਦੇ ਹੋ ਜੀ ਤੁਸੀਂ।
ਉਪਦੇਸਿਆ ਨਾਨਕ ਸੋ ਨਾਵੈ, ਸਤਿਗੁਰੇ ਗੁਰ ਉਪਦੇਸਿਆ ਨਾਨਕ ਸੋ ਨਾਵੈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅਰਪਣ ਜਾਈ ਰਖਿਆ ਰਹਾਉ। ਜਾਤ ਮੈਂ ਜੋਤ ਮੈਂ ਜੋਤ ਮੈਂ ਜਾਤਾ, ਅਕਲ ਕਲਾ ਤੂੰ ਸੱਚਾ ਸੱਚ ਸੁਖ ਸਵਾਲਿਓ, ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ
ਲੋ ਵੀ ਹੁਣ ਆਪਾਂ ਬਾਜ਼ਾਰ ਘੁੰਮਦੇ ਪਏ ਆ, ਮੁਕਤਸਰ ਸਾਹਿਬ ਦਾ ਬਾਜ਼ਾਰ ਘੁੰਮਦੇ ਪਏ ਆ। ਦੇਖ ਸਕਦੇ ਹੋ ਜੀ ਤੁਸੀਂ ਬਾਜ਼ਾਰ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਤੇ ਹੁਣ ਪਹੁੰਚ ਚੁੱਕੇ ਹਾਂ ਆਪਾਂ ਘਰੇ। ਅੱਜ ਮੇਰੇ ਹਿਸਾਬ ਨਾਲ ਟਾਈਮ ਤਾਂ ਆਪਾਂ ਨੂੰ ਲੱਗ ਗਿਆ, ਆਪਾਂ ਸਵੇਰੇ ਸਾਢੇ ਚਾਰ ਵਜੇ ਘਰੋਂ ਨਿਕਲੇ ਸੀਗੇ ਤੇ ਸਾਢੇ ਕੁ ਪੰਜ ਵਜੇ ਬੱਸ ਤੁਰ ਪਈ ਸੀਗੀ ਤੇ ਹੁਣ ਟਾਈਮ ਤਕਰੀਬਨ ਗਿਆਰਾਂ ਵੱਜ ਕੇ ਪੰਜ ਮਿੰਟ ਹੋ ਗਏ ਆ ਤੇ ਹੁਣ ਘਰੇ ਪਹੁੰਚ ਚੁੱਕੇ ਆ। ਬਲੌਗ ਕਿੱਦਾਂ ਲੱਗਾ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਠੀਕ ਆ ਜੀ, ਆਪਾਂ ਹੁਣ ਤੁਹਾਨੂੰ ਕੋਈ ਮਿਲਦੇ ਆ ਅਗਲੇ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ।